ਹਾਂਜੀ, ਸ਼ੰਕਰ ਦਾ ਕਾਟਨ ਦਾ ਸੂਟ, ਨਾਲ ਪਿਓਰ ਦਾ ਦੁਪੱਟਾ ਜੀ। ਪੰਜ ਰੰਗ ਨੇ, ਡਿਜ਼ਾਈਨ ਦੇਖੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਫਲਾਵਰ ਵਾਲਾ ਜੀ। ਆਪਾਂ ਖੋਲ ਕੇ ਚੈੱਕ ਕਰਾਉਣੇ ਆ ਜੀ, ਸ਼ੰਕਰ ਬ੍ਰਾਂਡ ਦਾ ਜੀ। ਲਓ ਚੈੱਕ ਕਰੋ, ਆਲ ਓਵਰ ਸੂਟ ਆ ਜੀ। ਗਰਮੀ ਚ ਪਾਉਣ ਵਾਲਾ ਕੱਪੜਾ, ਪਿਓਰ ਕਾਟਨ ਜੀ। ਪੂਰਾ ਪੰਜ ਮੀਟਰ ਸੂਟ ਜੀ, ਨਾਲ ਚੁੰਨੀ ਆਊਗੀ ਪਿਓਰ ਦੀ। ਲਓ ਜੀ, ਦੁਪੱਟਾ ਚੈੱਕ ਕਰੋ, ਨਾਲ ਪਿਓਰ ਦਾ ਦੁਪੱਟਾ ਜੀ। ਪੰਜ ਰੰਗ ਨੇ, ਆਲ ਓਵਰ ਸੂਟ ਆ ਜੀ। ਅੱਠ ਸੌ ਸਾਢੇ ਅੱਠ ਸੌ ਦਾ ਸੇਲ ਹੁੰਦਾ ਬਾਜ਼ਾਰ ਦੇ ਵਿੱਚ ਜੀ, ਆਪਣਾ ਰੇਟ ਹੈਗਾ ਪੰਜ ਸੌ ਜੀ। ਲਓ ਜੀ, ਦੂਜਾ ਰੰਗ ਇਹਦੇ ਵਿੱਚ ਇਹ ਆ ਗਿਆ ਜੀ। ਪੰਜ ਰੰਗ ਨੇ, ਪੰਜੇ ਕਲਰ ਪੂਰੇ ਸ਼ਾਨਦਾਰ ਨੇ ਜੀ। ਆਲ ਓਵਰ ਸੂਟ ਸ਼ੰਕਰ ਬ੍ਰਾਂਡ ਦਾ, ਨਾਲ ਪਿਓਰ ਦੀ ਚੁੰਨੀ, ਅੱਠ ਸੌ ਸਾਢੇ ਅੱਠ ਸੌ ਵਾਲਾ ਸਿਰਫ ਪੰਜ ਸੌ ਦਾ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ, ਅਠੱਤਰ ਤਿੰਨ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ। ਲਓ ਜੀ, ਚੌਥਾ ਕਲਰ ਇਹਦੇ ਵਿੱਚ ਇਹ ਆ ਗਿਆ ਜੀ। ਪੰਜ ਰੰਗ ਨੇ, ਪੰਜੇ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ। ਲਓ ਜੀ, ਲਾਸਟ ਕਲਰ ਆ ਗਿਆ ਔਰੇਂਜ ਸ਼ੇਡ ਤੇ ਜੀ। ਪੰਜ ਕਲਰ, ਪੰਜੇ ਕਲਰ ਪੂਰੇ ਸ਼ਾਨਦਾਰ। ਆਲ ਓਵਰ ਸੂਟ ਸ਼ੰਕਰ ਬ੍ਰਾਂਡ ਦਾ, ਅੱਠ ਸੌ ਸਾਢੇ ਅੱਠ ਸੌ ਵਾਲਾ ਸਿਰਫ ਪੰਜ ਸੌ ਦਾ ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ ਪੰਜਾਹ ਜੀ। ਪੇਮੈਂਟ ਮੈਥਡ ਆਨਲਾਈਨ ਆ, ਸੀਓਡੀ ਨਹੀਂ ਹੈਗੀ ਜੀ। ਪੇਮੈਂਟ ਮੈਥਡ ਆਨਲਾਈਨ ਆ, ਸੀਓਡੀ ਨਹੀਂ ਹੈਗੀ ਜੀ। ਪੰਜ ਸੌ ਦਾ ਸੂਟ ਆ ਜੀ, ਇੱਕ ਸੂਟ ਦੀ ਸ਼ਿਪਿੰਗ ਹੈਗੀ ਪੰਜਾਹ ਰੁਪਏ ਜੀ। ਲੋ ਜੀ, ਪੰਜ ਰੰਗ ਨੇ, ਪੰਜੇ ਕਲਰ ਪੂਰੇ ਸ਼ਾਨਦਾਰ ਨੇ ਜੀ। ਆਲ ਓਵਰ ਸੂਟ ਸ਼ੰਕਰ ਦਾ ਪੰਜ ਸੌ ਦਾ ਜੀ, ਅੱਠ ਸੌ ਸਾਢੇ ਅੱਠ ਸੌ ਸੇਲ ਦਾ।